ਦੇਖਣਗੇ ਹੁਣ ਕਿ ਕਿਹੜੀ ਪਾਰਟੀ ਹੈ। ਅਗਰ ਆਪ ਨੇ ਚੰਗਾ ਕੰਮ ਕੀਤਾ ਹੋਏਗਾ ਤਾਂ ਆਪ ਨੂੰ ਵੋਟ ਪਾਉਣਗੇ, ਤੇ ਜੇ ਬੀਜੇਪੀ ਨੇ ਚੰਗਾ ਕੰਮ ਕੀਤਾ ਹੋਏਗਾ ਤਾਂ ਉਹਨੂੰ ਵੋਟ ਪਾਉਣਗੇ। ਲੋਕੀ ਬਹੁਤ ਸਿਆਣੇ ਆ, ਉਹ ਦੇਖਣਗੇ ਪਹਿਲਾਂ ਕਿ ਕਿਹੜੇ ਕਿਹੜੀ ਪਾਰਟੀ ਹੈ ਜਿਹੜਾ ਉਹ ਪਬਲਿਕ ਲਈ ਵੈਲਫੇਅਰ ਲਈ ਕੰਮ ਕਰਦੀ।
ਮੁੱਦਾ ਉਹੀ ਹੋਣਾ ਚਾਹੀਦਾ ਕਿ ਜਿਹੜੇ ਸਟੂਡੈਂਟਸ ਜਾ ਰਹੇ ਆ ਬਾਹਰ, ਜਿਹੜਾ ਜਿਹਨੂੰ ਦੇਖ ਲਓ ਤੁਸੀਂ ਅੱਜ ਹਰ ਦੂਸਰੇ ਘਰ ਚੋਂ ਬੱਚਾ ਬਾਹਰ ਹੈ।
ਪਾਰਟੀਆਂ ਕਈ ਹੈਗੀਆਂ, ਲਾਲਚ ਸਭ ਦੀਆਂ ਦਿੰਦੀਆਂ ਹੈਗੀਆਂ। ਜਿਹੜਾ ਚੰਗੇ ਕੰਮ ਕਰੇਗਾ ਉਹ ਹੀ ਲੱਗੇਗਾ।
ਜਿਹੜੇ ਬਾਹਰ ਜਾ ਰਹੇ ਉਹਨਾਂ ਨੂੰ ਬਾਹਰ ਨਹੀਂ ਜਾਣਾ ਚਾਹੀਦਾ, ਇੱਥੇ ਜੋਬ ਮਿਲਣੀ ਚਾਹੀਦੀ ਹੈ।
ਕਿਸ ਪਾਰਟੀ ਨੇ ਕਿਸ ਪਾਰਟੀ ਨੇ ਕੀ ਕੀਤਾ, ਉਹਦੇ ਉਹਦੇ ਅਕੋਰਡਿੰਗ ਹੀ ਪਏਗੀ ਵੋਟ।
ਬਾਤ ਕਰ ਰਹੇ ਹਾਂ ਔਰ ਲੋਕਾਂ ਨਾਲ ਗੱਲਬਾਤ ਦੇ ਦੌਰ ਦੇ ਵਿੱਚ ਇੱਧਰ ਵੀ ਕੁਝ ਬੈਠੇ ਹੋਏ ਨੇ, ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਅ, ਮੇਰਾ ਨਾਮ ਸਾਹਿਲ ਹੈ ਜੀ, ਮੈਂ Living India News ਤੋਂ ਆਇਆ ਤੇ ਅਸੀਂ ਇੱਕ ਸ਼ੋਅ ਕਰ ਰਹੇ ਹਾਂ ਜਿਸ ਦਾ ਨਾਮ ਹੈ ਕੀ ਕਹਿੰਦੀ ਹੈ ਜਨਤਾ। ਵੋਟਾਂ ਆ ਗਈਆਂ ਨੇ ਔਰ ਜਨਤਾ ਦੀ ਆਵਾਜ਼ ਅਸੀਂ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਮੁੱਦੇ ਕੀ ਸਮਝਦੀ ਹੈ ਜਨਤਾ, ਖਾਸ ਕਰਕੇ ਹੁਸ਼ਿਆਰਪੁਰ ਦੇ ਮੁੱਦਿਆਂ ਦੀ ਗੱਲ ਕੀਤੀ ਜਾਵੇ ਤਾਂ।
ਹੁਸ਼ਿਆਰਪੁਰ ਦੇ ਮੁੱਦੇ ਤਾਂ ਪਬਲਿਕ ਦੱਸ ਸਕਦੀ ਹੈ ਕੀ ਹੈ ਕਿ ਨਹੀਂ।
ਤੁਸੀਂ ਵੀ ਪਬਲਿਕ ਦਾ ਹਿੱਸਾ ਹੋ ਜੀ।
ਹਾਂ, ਮਹਿੰਗਾਈ ਹੈ, ਸਭ ਕੁਝ ਹੈ। ਜੇ ਉਹਦੇ 'ਚ ਜਿਹੜੀ ਕ- ਪਾਰਟੀ ਕਰੇਗੀ ਉਹਨੂੰ ਲੋਕੀ ਵੋਟ ਪਾਉਣਗੇ। ਦੇਖਣਗੇ ਹੁਣ ਕਿ ਕਿਹੜੀ ਪਾਰਟੀ ਹੈ। ਅਗਰ ਆਪ ਨੇ ਚੰਗਾ ਕੰਮ ਕੀਤਾ ਹੋਏਗਾ ਤਾਂ ਆਪ ਨੂੰ ਵੋਟ ਪਾਉਣਗੇ, ਤੇ ਜੇ ਬੀਜੇਪੀ ਨੇ ਚੰਗਾ ਕੰਮ ਕੀਤਾ ਹੋਏਗਾ ਤਾਂ ਉਹਨੂੰ ਵੋਟ ਪਾਉਣਗੇ। ਪਰ ਇਹ ਤਾਂ ਪਬਲਿਕ ਡਿਸਾਈਡ ਕਰੇਗੀ।
ਪਰ ਲੱਗਦਾ ਕਿ ਕਿ ਇਸ ਵਾਰੀ ਵੋਟ ਜਿਹੜੀ ਹੈ ਮੁੱਦਿਆਂ ਨੂੰ ਜ਼ਿਆਦਾ ਪਊਗੀ ਜਾਂ ਫਿਰ ਚਿਹਰੇ ਨੂੰ ਜ਼ਿਆਦਾ ਪਊਗੀ, ਕੀ ਲੱਗਦਾ ਜੀ?
ਮੁੱਦਿਆਂ ਨੂੰ ਹੀ ਪੈਣੀ। ਲੋਕੀ ਬਹੁਤ ਸਿਆਣੇ ਆ, ਉਹ ਦੇਖਣਗੇ ਪਹਿਲਾਂ ਕਿ ਕਿਹੜੇ ਕਿਹੜੀ ਪਾਰਟੀ ਹੈ ਜਿਹੜਾ ਉਹ ਪਬਲਿਕ ਲਈ ਵੈਲਫੇਅਰ ਲਈ ਕੰਮ ਕਰਦੀ ਹੈ ਉਹਨੂੰ ਵੋਟ ਪਾਉਣਗੇ।
ਜੀ, ਠੀਕ ਹੈ, ਸੋ ਪਬਲਿਕ ਵੈਲਫੇਅਰ ਦੇ ਲਈ ਜਿਹੜਾ ਕੰਮ ਕਰੇਗਾ ਉਸ ਨੂੰ ਵੋਟ ਪਏਗੀ। ਇੱਧਰ ਬਾਈ ਸਾਡਾ, ਬਾਈ ਕੀ ਨਾਂ ਜੀ ਤੁਹਾਡਾ?
ਭਾਜੀ ਮੇਰਾ ਨਾਮ ਮਿੱਕੀ ਆ, ਪਰ ਮੈਂ ਇੰਡੀਆ ਰਹਿੰਦਾ ਨਹੀਂ, ਮੈਂ ਬਾਹਰ ਰਹਿੰਦਾ ਇਸ ਕਰਕੇ।
ਬਾਹਰ ਰਹਿੰਦੇ ਹੋ, ਤੁਸੀਂ ਇੱਥੇ ਘੁੰਮਣ ਫਿਰਨ ਆਏ ਹੋ?
ਹਾਂਜੀ ਬਿਲਕੁਲ, ਟੂਰਿਸਟ ਆਇਆ।
ਚੋਣ ਚੋਣ ਮਾਹੌਲ ਨੂੰ ਕਿੱਦਾਂ ਦੇਖਦੇ ਹੋ ਵੈਸੇ? ਤੁਸੀਂ ਇੰਡੀਆ ਤੋਂ ਬਾਹਰ ਰਹਿੰਦੇ ਹੋ, ਇੰਡੀਆ ਘੁੰਮਣ ਆਏ ਹੋ, ਇੰਡੀਆ ਨਾਲ ਰਾਬਤਾ ਰੱਖਦੇ ਹੋਵੋਗੇ?
ਨਹੀਂ ਭਾਜੀ, ਓਨੈਸਟਲੀ ਇਲੈਕਸ਼ਨਸ ਤੋਂ ਮੈਂ ਦੂਰ ਹੀ ਰਹਿੰਦਾ, ਪੋਲੀਟੀਕਲ ਪਾਰਟੀਆਂ ਤੋਂ ਵੀ ਦੂਰ ਹੀ ਰਹਿੰਦਾ, ਮੇਰਾ ਇਹਦੇ 'ਚ ਕੋਈ ਇੰਟਰਸਟ ਨਹੀਂ ਹੈਗਾ।
ਚਲੋ, ਮੁੱਦੇ ਕੁਝ ਸਮਝਦੇ ਹੋ ਕਿ ਮੁੱਦੇ ਕੀ ਨੇ ਖਾਸ ਕਰਕੇ ਇੰਡੀਆ ਦੇ ਵਿੱਚ ਜੇ ਮੈਂ ਗੱਲ ਕਰਾਂ, ਕਿਉਂਕਿ ਕੰਪੈਰੀਜ਼ਨ ਤਾਂ ਕਿਤੇ ਨਾ ਕਿਤੇ ਜ਼ਰੂਰ ਹੁੰਦਾ ਹੋਵੇਗਾ।
ਹਾਂਜੀ, ਨਹੀਂ ਕੰਪੈਰੀਜ਼ਨ ਹੁੰਦਾ, ਜੋ ਮੈਂ ਇੱਥੇ ਆ ਕੇ ਨੋਟਿਸ ਕਰਦਾ, ਜਿੱਦਾਂ ਹੁਣ ਯੰਗ ਜਨਰੇਸ਼ਨ ਆ ਬਾਹਰ ਦੌੜੀ ਜਾਂਦੀ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਰੋਕਣਾ ਚਾਹੀਦਾ। ਇਹਨਾਂ ਨੂੰ ਮੇਨ ਜਿਹੜਾ ਮੁੱਦਾ ਉਹੀ ਹੋਣਾ ਚਾਹੀਦਾ ਕਿ ਜਿਹੜੇ ਸਟੂਡੈਂਟਸ ਜਾ ਰਹੇ ਆ ਬਾਹਰ, ਜਿਹੜਾ ਜਿਹਨੂੰ ਦੇਖ ਲਓ ਤੁਸੀਂ ਅੱਜ ਹਰ ਦੂਸਰੇ ਘਰ ਚੋਂ ਬੱਚਾ ਬਾਹਰ ਹੈ। ਸੋ ਮੇਰੇ ਲਈ ਸਭ ਤੋਂ ਵੱਡਾ ਮੁੱਦਾ ਸ਼ਾਇਦ ਇਹੀ ਹੈ ਕਿ ਇਹਨਾਂ ਨੂੰ ਬਾਹਰ ਜਾਣ ਤੋਂ ਰੋਕੋ ਪਹਿਲਾਂ।
ਬਾਹਰ ਜਾਣ ਤੋਂ ਰੋਕਿਆ ਜਾਵੇ, ਨੌਕਰੀਆਂ ਦੇ ਮੌਕੇ ਇੱਥੇ ਬਣਾਏ ਜਾਣ ਜਾਂ ਫਿਰ ਇਹਨਾਂ ਨੂੰ ਕੰਮ ਇਹੋ ਜਿਹਾ ਦਿੱਤਾ ਜਾਵੇ।
ਤੁਸੀਂ ਸਿਰਫ ਇਸ ਮੁੱਦੇ ਤੇ ਫੋਕਸ ਕਰਨਾ ਸ਼ੁਰੂ ਕਰ ਦਿਓ, ਬਾਕੀ ਛੋਟੇ ਛੋਟੇ ਨਾਲ ਆਪੇ ਸੋਲਵ ਹੋ ਜਾਣੇ।
ਠੀਕ ਹੈ ਜੀ। ਸੋ ਸਿੱਧੇ ਤੌਰ ਦੇ ਉੱਤੇ ਕਹਿ ਰਹੇ ਕਹਿੰਦੇ ਕਿ ਜਿਹੜੇ ਬਾਹਰ ਅ, ਮੁੰਡੇ ਜਾ ਰਹੇ ਨੇ ਜਾਂ ਬਾਹਰ ਸਟੂਡੈਂਟਸ ਜਿਹੜੇ ਜਾ ਰਹੇ ਨੇ, ਉਸ ਦੇ ਉੱਤੇ ਸਭ ਤੋਂ ਵੱਡਾ ਫੋਕਸ ਹੋਣਾ ਸ਼ੁਰੂ ਹੋ ਜਾਵੇ ਤੇ ਬਹੁਤ ਸਾਰੇ ਮੁੱਦੇ ਹੱਲ ਹੋ ਜਾਣਗੇ। ਅੱਗੇ ਚੱਲਦੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਅ, ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਮੇਰੇ ਨਾਮ ਵਿਜੇ ਕੁਮਾਰ ਹੈ ਜੀ।
ਅ, ਕੁਮਾਰ ਜੀ, ਕਿੱਦਾਂ ਦੇਖੀਏ ਖਾਸ ਕਰਕੇ ਤੁਸੀਂ ਇੱਕ ਮੈਂ ਦੇਖ ਰਿਹਾ ਖਰੀਦਦਾਰੀ ਕਰ ਰਹੇ ਸੀ, ਚਲੋ ਤੁਹਾਨੂੰ ਆਪਾਂ ਟਾਈਮ ਤੁਹਾਡੇ ਕੋਲ ਲਵਾਂਗੇ। ਹੁਸ਼ਿਆਰਪੁਰ 'ਚ ਚੋਣਾਂ ਹੋ ਰਹੀਆਂ ਨੇ, ਹੁਸ਼ਿਆਰਪੁਰ ਕੈਂਡੀਡੇਟਸ ਵੀ ਐਲਾਨ ਹੋਣੇ ਨੇ, ਇੱਕ ਪਾਸੇ ਹੋ ਗਏ ਨੇ, ਪਰ ਕੀ ਲੱਗਦਾ ਕਿ ਐਤਕੀ ਚੋਣਾਂ ਦਾ ਮਾਹੌਲ ਕਿੱਦਾਂ ਹੋਏਗਾ? ਵੋਟ ਪਊਗੀ ਕਿਹਨੂੰ, ਕੀ ਚਿਹਰਿਆਂ ਨੂੰ ਪਊ, ਪਾਰਟੀਆਂ ਨੂੰ ਪਊ, ਮੁੱਦਿਆਂ ਨੂੰ ਪਊ ਜਾਂ ਕੰਮਾਂ ਨੂੰ ਪਊ?
ਮੁੱਦਿਆਂ ਨੂੰ ਹੀ ਪਏਗੀ, ਮੁੱਦਿਆਂ ਨੂੰ। ਹਾਂਜੀ ਹਾਂਜੀ। ਕਿਸ ਪਾਰਟੀ ਨੇ ਕਿਸ ਪਾਰਟੀ ਨੇ ਕੀ ਕੀਤਾ, ਉਹਦੇ ਉਹਦੇ ਅਕੋਰਡਿੰਗ ਹੀ ਪਏਗੀ ਵੋਟ।
ਕਿਹੜਾ ਮੁੱਦਾ?
ਹਾਂਜੀ।
ਹੁਸ਼ਿਆਰਪੁਰ ਦੀ ਗੱਲ ਕਰੀਏ, ਕਿਹੜਾ ਸ- ਉਹ ਮੁੱਦਾ ਜਿਹੜਾ ਸਭ ਤੋਂ ਅਹਿਮ ਮੁੱਦਾ ਇਸ ਵਕਤ ਜਿਹੜਾ ਹੁਸ਼ਿਆਰਪੁਰ ਦਾ, ਜਿਹੜਾ ਕਹਿ ਰਹੇ ਹੋ ਕਿ ਬਹੁਤ ਲੰਬੇ ਸਮੇਂ ਤੋਂ ਸੋਲਵ ਵੀ ਨਹੀਂ ਹੋ ਰਿਹਾ, ਕੇਂਦਰ ਨੂੰ ਵੀ ਕਹਿ ਕੇ ਦੇਖ ਲਿਆ, ਸਾਰਿਆਂ ਨੂੰ ਕਹਿ ਕੇ ਵੇਖ ਲਿਆ?
ਗਲੀਆਂ ਮੁਹੱਲਿਆਂ ਦਾ ਹੀ ਆ, ਗਲੀਆਂ ਨਹੀਂ ਬਣੀਆਂ ਹੋਈਆਂ। ਇੱਕ ਤਾਂ ਸਾਡੇ ਅ, ਸਾਡੇ ਮੁਹੱਲੇ ਦੀ ਨਹੀਂ ਗਲੀ ਬਣੀ ਹੋਈ।
ਹੂੰ
ਗਲੀਆਂ ਮੁਹੱਲਿਆਂ ਦਾ ਹੀ ਜ਼ਿਆਦਾ ਕਰਕੇ ਆ। ਸਲਵਾੜਾ ਮੁਹੱਲਾ ਆ ਸਾਡਾ, ਸਲਵਾੜਾ ਭਰਵਾਈ ਰੋਡ ਤੇ, ਉਹ ਗਲੀਆਂ ਮੁਹੱਲਿਆਂ ਦਾ ਹੀ ਆ ਜ਼ਿਆਦਾ ਰੌਲਾ।
ਹੂੰ ਹੂੰ ਜ਼ਿਆਦਾ ਗਲੀਆਂ ਮਹੱਲਿਆਂ ਦਾ ਰੌਲਾ ਹੈਗਾ।
ਗਰੀਬ ਆ ਜਿਹੜੇ, ਉਹਨਾਂ ਦਾ ਰਾਸ਼ਨ ਰੂਸ਼ਨ ਦਾ ਹੈ, ਜੋ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ, ਉਹਦੇ ਉਹਦੇ ਵਾਸਤੇ ਆ ਬਸ, ਹੋਰ ਤਾਂ ਜ਼ਿਆਦਾ ਕੋਈ।
ਹੂੰ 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 ਮਤਲਬ ਕਿ ਉਸ ਰਾਸ਼ਨ 'ਚ ਕੋਈ ਦਿੱਕਤ ਆ ਰਹੀ ਹੈ?
ਆਂਦੀ ਹੋਣੀ, ਮੈਨੂੰ ਮੈਨੂੰ ਤਾਂ ਲੱਗਦਾ ਵੀ ਆਂਦੀ ਹੋਣੀ ਆ ਕੋਈ- ਕਿਉਂਕਿ ਕਾਫੀ ਅ, ਰਸ਼ ਦੇਖਿਆ ਜਾਂਦਾ ਜਦੋਂ ਡਿਪੂਆਂ ਤੇ ਹੁੰਦਾ, ਕਈਆਂ ਨੂੰ ਮਿਲਦੇ, ਕਈਆਂ ਨੂੰ ਨਹੀਂ ਮਿਲਦੇ।
ਹੂੰ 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 ਹੂੰ
ਇਹ ਇਹਦੇ ਇਹੀ ਇਹੀ ਜ਼ਿਆਦਾ ਕਰਕੇ ਆ ਲੋਕਾਂ ਨੇ ਚੱਕਿਆ ਹੋਇਆ।
ਹੂੰ ਠੀਕ ਹੈ ਜੀ।
ਹਾਂਜੀ।
ਸੋ ਕਹਿੰਦੇ ਗਰੀਬਾਂ ਦਾ ਰਾਸ਼ਨ ਵੀ ਇੱਕ ਬਹੁਤ ਵੱਡਾ ਮੁੱਦਾ ਹੈ। ਅ, ਇੱਧਰ ਵੀ ਅੱਗੇ ਹੋਰ ਅੱਗੇ ਜਾਵਾਂਗੇ, ਲੋਕਾਂ ਨਾਲ ਗੱਲਬਾਤ ਕਰਾਂਗੇ, ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਮੁੱਦੇ ਕੀ ਨੇ, ਕਿਉਂਕਿ ਜਨਤਾ ਜਦ ਕੁਝ ਕਹਿੰਦੀ ਹੈ ਤੇ ਉਸ ਦਾ ਬਹੁਤ ਵੱਡਾ ਅਸਰ ਔਰ ਬਹੁਤ ਵੱਡਾ ਅ, ਫਰਕ ਜਿਹੜਾ ਉਹ ਜ਼ਰੂਰ ਪੈਂਦਾ ਹੈ, ਔਰ ਜਨਤਾ ਜਦੋਂ ਕੁਝ ਬੋਲਦੀ ਹੈ ਤਾਂ ਉਸ ਦਾ ਫਰਕ ਅ, ਜ਼ਰੂਰ ਨਜ਼ਰ ਆਉਂਦਾ ਹੈ। ਇੱਧਰ ਵੀ ਜ਼ਰੂਰ ਗੱਲਬਾਤ ਕਰਨ ਦੀ ਅ, ਕੋਸ਼ਿਸ਼ ਕਰਾਂਗੇ। ਇੱਥੇ ਇੱਕ ਬਜ਼ੁਰਗ ਖੜੇ ਨੇ ਔਰ ਕਾਫੀ ਤਜਰਬੇਕਾਰ ਲੱਗ ਰਹੇ ਨੇ। ਨਮਸਕਾਰ ਸਰ, ਕੀ ਹਾਲ ਚਾਲ ਜੀ?
ਬਸ ਠੀਕ।
ਅ, ਸਰ, ਕੀ ਨਾਂ ਜੀ ਤੁਹਾਡਾ?
ਵਿਜੇ ਕੁਮਾਰ।
ਵਿਜੇ ਕੁਮਾਰ ਜੀ, ਕੀ ਲੱਗਦਾ ਹੈ ਕਿ ਹੁਣ ਆਉਣ ਚੋਣਾਂ ਦਾ ਸਮਾਂ ਆ ਗਿਆ ਹੋਇਆ ਹੈ, ਤੁਸੀਂ ਤਜਰਬੇਕਾਰ ਹੋ, ਲੰਬੇ ਸਮੇਂ ਤੋਂ ਵੋਟ ਵੀ ਕਰ ਰਹੇ ਹੋਵੋਗੇ, ਕੀ ਲੱਗਦਾ ਕਿ ਐਤਕੀ ਵੋਟਾਂ ਕਿਹਨੂੰ ਪੈਣਗੀਆਂ?
ਹਾਂਜੀ ਹਾਂਜੀ।
ਕਿਉਂਕਿ ਸਥਿਤੀ ਕਨਫਿਊਜ਼ਨ ਵਾਲੀ ਬਣੀ ਹੋਈ ਹੈ, ਕਿਉਂਕਿ ਪਾਰਟੀਆਂ ਕਹਿ ਰਹੀਆਂ ਸਾਨੂੰ ਵੋਟਾਂ ਪਾਓ, ਲੋਕ ਕਹਿ ਰਹੇ ਨੇ ਕੰਮਾਂ ਨੂੰ ਵੋਟਾਂ ਪੈਣਗੀਆਂ, ਕੋਈ ਕਹਿ ਰਿਹਾ ਮੁੱਦਿਆਂ ਨੂੰ ਵੋਟਾਂ ਪੈਣਗੀਆਂ, ਕੋਈ ਕਹਿ ਰਿਹਾ ਚਿਹਰੇ ਨੂੰ ਵੋਟਾਂ ਪੈਣਗੀਆਂ।
ਇੱਦਾਂ ਹੀ ਆ ਜੀ, ਅੱਜ ਕੱਲ੍ਹ ਕੋਈ ਨਹੀਂ ਪਤਾ ਲੱਗਦਾ ਵੋਟਾਂ ਦਾ, ਤਾਂ ਫਿਰ ਫਿਫਟੀ ਫਿਫਟੀ ਹੈ। ਇੱਦਾਂ ਹੀ ਪਾਰਟੀਆਂ ਕਈ ਹੈਗੀਆਂ, ਲਾਲਚ ਸਭ ਦੀਆਂ ਦਿੰਦੀਆਂ ਹੈਗੀਆਂ।
ਹੂੰ ਹੂੰ
ਆਹ ਗੱਲ ਆ।
ਹੂੰ
ਜਿਹੜਾ ਚੰਗੇ ਕੰਮ ਕਰੇਗਾ ਉਹ ਹੀ ਲੈ ਜਾਊਗਾ
ਹੂੰ ਪਰ ਲੱਗਦਾ ਕਿ ਐਤਕੀ ਵੋਟ ਫਿਰ ਕੰਮਾਂ ਨੂੰ ਹੀ ਵੋਟਾਂ ਕਹਿੰਦੇ ਮੰਨੀਏ ਆਪਾਂ?
ਕੰਮ ਨੂੰ। ਹਾਂ, ਕਿਹੜਾ ਕੰਮ ਕਰੇਗਾ ਅੱਗੇ ਉਹਨੂੰ ਵੋਟ ਪੈਣੀ।
ਹੂੰ ਹੂੰ ਤੁਹਾਡਾ ਇੰਨਾ ਤਜਰਬਾ ਹੋ ਚੁੱਕਿਆ ਹੋਇਆ, ਹੁਸ਼ਿਆਰਪੁਰ ਦੇ ਵਿੱਚ ਤੁਸੀਂ ਸਭ ਤੋਂ ਵੱਡਾ ਮੁੱਦਾ ਕੀ ਸਮਝਦੇ ਹੋ? ਕਿਉਂਕਿ ਲੋਕ ਸਭਾ ਦੀਆਂ ਚੋਣਾਂ ਨੇ ਔਰ ਸ਼ਾਇਦ ਮੁੱਦੇ ਜਿਹੜੇ ਨੇ ਕੇਂਦਰ ਤੱਕ ਪਹੁੰਚਣੇ ਨੇ।
ਉਹ ਤਾਂ ਠੀਕ ਹੈ, ਮੁੱਦਾ ਇਹੀ ਹੈ ਆਪਣਾ, ਇੱਕ ਤੇ ਸੜਕਾਂ ਦਾ ਹੋ ਜਾਏ, ਹੋਰ ਆਪਣੇ ਕਿੱਦਾਂ ਸਟੇਸ਼ਨ ਦਾ ਉਹ ਡਿਵੈਲਪਮੈਂਟ ਹੋਏ, ਇੱਥੇ ਇੰਡਸਟਰੀ ਆਏ, ਫਿਰ ਤਰੱਕੀ ਹੁੰਦੀ ਹੈ ਜੀ।
ਹੂੰ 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 ਮਤਲਬ ਤੁਸੀਂ ਜਿਹੜਾ ਸਟੇਸ਼ਨ ਹੈਗਾ ਹੁਸ਼ਿਆਰਪੁਰ ਦਾ ਸਟੇਸ਼ਨ ਦੀ ਗੱਲ ਕਰ ਰਹੇ ਹੋ?
ਹਾਂ, ਸਟੇਸ਼ਨ ਵੀ ਵੱਡਾ ਹੋਵੇ, ਹਾਂ, ਇੰਡਸਟਰੀ ਦੀ ਵੀ ਹੋਵੇ ਤਾਂ ਹੀ ਇੰਡਸਟਰੀ ਵੀ ਇੱਥੇ ਆਊਗੀ, ਤਾਂ ਹੀ ਕੰਮਕਾਰ ਵਧੇਗਾ, ਤਾਂ ਹੀ ਸਭ ਨੂੰ ਸਹੂਲਤ ਮਿਲੇਗੀ, ਸਭ ਦਾ ਕੰਮ ਵਧੇਗਾ।
ਹੂੰ ਮਤਲਬ ਇੰਡਸਟਰੀ ਦੀ ਵੀ ਜ਼ਿਕਰ ਹੈਗਾ ਇਹਦੇ ਵਿੱਚ? ਹੂੰ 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 ਹੂੰ
ਸਟੇਸ਼ਨ ਨਾਲ ਹੀ ਬਹੁਤ ਫਰਕ ਪੈ ਜਾਂਦਾ, ਕੰਮਕਾਰ ਵੱਧਦਾ,
ਹੂੰ ਸੋ ਸਭ ਤੋਂ ਵੱਡਾ ਮੁੱਦਾ ਹੁਸ਼ਿਆਰਪੁਰ ਦਾ ਕਹਿੰਦੇ ਸਟੇਸ਼ਨ ਹੈ ਜੀ। ਸਟੇਸ਼ਨ ਆਏਗਾ, ਕਾਰਗੋ ਹੋਏਗੀ, ਇੰਡਸਟਰੀ ਆਏਗੀ, ਇੰਡਸਟਰੀ ਆਏਗੀ ਤੇ ਰੋਜ਼ਗਾਰ ਵੀ ਵਧੇਗਾ, ਕਈ ਮੁੱਦੇ ਜਿਹੜੇ ਖੁੱਲਣਗੇ।
ਰੋਜ਼ਗਾਰ।
ਸੋ ਅੱਗੇ ਵੀ ਜ਼ਰੂਰ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਅੱਗੇ ਵੀ ਚੱਲਦੇ ਹਾਂ, ਲੋਕਾਂ ਨਾਲ ਗੱਲਬਾਤ ਹੋਣੀ, ਕਿਉਂਕਿ ਸ਼ੋਅ ਦਾ ਨਾਮ ਹੈ ਕੀ ਕਹਿੰਦੀ ਹੈ ਜਨਤਾ। ਸੋ ਕੀ ਕਹਿੰਦੀ ਹੈ ਜਨਤਾ ਦੇ ਉੱਤੇ ਅਸੀਂ ਅੱਜ ਹੁਸ਼ਿਆਰਪੁਰ ਚ ਆਏ ਹਾਂ ਔਰ ਇੱਥੇ ਮੈਂ ਦੇਖਿਆ ਕਿ ਇੱਕ ਮਹਿਲਾ ਜਿਹੜੇ ਨੇ ਉਹ ਈ ਰਿਕਸ਼ਾ ਚਲਾ ਰਹੇ ਨੇ, ਯਾਨੀ ਕਿ ਆਪਣੇ ਆਪ 'ਚ ਇੱਕ ਮੁੱਦਾ ਹੈ ਔਰ ਮਹਿਲਾ ਜਿਹੜੀਆਂ ਕਹਿੰਦੇ ਨਾ ਮ- ਨਾਰੀ ਸਸ਼ਕਤੀਕਰਨ ਜਿਹੜਾ ਹੁੰਦਾ, ਉਸ ਦੀ ਇੱਕ ਮਿਸਾਲ ਹੈ। ਕੀ ਨਾਂ ਜੀ ਤੁਹਾਡਾ?
ਤ੍ਰਿਪਤਾ ਦੇਵੀ ਜੀ।
ਕਿਰਪਾ ਜੀ, ਤੁਸੀਂ ਈ ਰਿਕਸ਼ਾ ਚਲਾਉਂਦੇ ਹੋ, ਕੀ ਵਜ੍ਹਾ ਹੈ ਇਸ ਦਾ?
ਹਾਂਜੀ।
ਸਭ ਤੋਂ ਪਹਿਲਾਂ ਤਾਂ ਤੁਹਾਡੀ ਵਜ੍ਹਾ ਜਾਣਨਾ ਚਾਹਾਂਗਾ।
ਜ਼- ਸਾਡਾ ਆਪਣਾ ਪਰਿਵਾਰ ਚਲਾਉਣਾ ਆ।
ਪਰਿਵਾਰ ਦੇ ਕਰਕੇ ਅਸੀਂ ਆਪਣੀ ਰੋਜੀ ਰੋਟੀ ਨਾਲ ਚੱਲਦੇ ਆ ਇਸ ਨਾਲ। ਹਾਂਜੀ।
ਸੋ ਤ੍ਰਿਪਤਾ ਜੀ, ਚੋਣਾਂ ਦਾ ਸਮਾਂ ਆ ਚੁੱਕਾ, ਵੋਟ ਵੀ ਤੁਸੀਂ ਜ਼ਰੂਰ ਪਾਉਂਦੇ ਹੋਵੋਗੇ। ਹੁਣ ਐਤਕੀ ਲੋਕ ਸਭਾ ਦੀਆਂ ਚੋਣਾਂ ਨੇ, ਕੇਂਦਰ 'ਚ ਆਵਾਜ਼ਾਂ ਜਾਣੀਆਂ ਨੇ।
ਹਾਂਜੀ।
ਕੇਂਦਰ ਦੇ ਵਿੱਚ ਕਿਹੜੇ ਜਿਹੇ ਮੁੱਦੇ ਨੇ, ਖਾਸ ਕਰ ਜੇ ਹੁਸ਼ਿਆਰਪੁਰ ਦੀ ਗੱਲ ਕਰੀਏ ਜਾਂ ਫਿਰ ਪੂਰੇ ਭਾਰਤ 'ਚ ਉਹ ਕਿਹੜੇ ਜਿਹੇ ਮੁੱਦੇ ਨੇ ਜੋ ਸ਼ਾਇਦ ਹਾਲੇ ਤੱਕ ਹੱਲ ਨਹੀਂ ਹੋਏ?
ਹੱਲ ਮੇਨ ਪ੍ਰੋਬਲਮ ਤਾਂ ਇੱਕੋ ਹੀ ਆ, ਲੇਡੀਜ਼ ਕਹਿੰਦੀ ਸਾਨੂੰ ਜੈਂਟਸ ਦੇ ਬਰਾਬਰ ਚਾਹੀਦਾ ਸਾਰਾ ਕੁਝ, ਪਰ ਮਿਲਦਾ ਵੀ ਆ ਬਰਾਬਰ, ਪਰ ਜੈਂਟਸ ਨੂੰ ਵੀ ਓਨਾ ਹੀ ਦੇਵੋ ਜਿੰਨਾ ਲੇਡੀਜ਼ ਨੂੰ ਦੇ ਰਹੇ ਹੋ, ਤੇ ਲੇਡੀਜ਼ ਨੂੰ ਵੀ ਬਰਾਬਰ ਜੈਂਟਸ ਦੇ ਚਾਹੀਦਾ ਹੈ। ਬਸ ਇਹ ਮੁੱਦਾ ਆ ਸਾਡਾ।
ਮਤਲਬ ਭਾਵੇਂ ਉਹ ਰੋਜ਼ਗਾਰ ਹੋਵੇ ਜਾਂ ਕੁਝ ਵੀ
ਕੋਈ ਵੀ ਚੀਜ਼ ਆ, ਜਿਸ ਤਰ੍ਹਾਂ ਕਹਿੰਦੀ ਲੇਡੀਜ਼ ਸਾਨੂੰ ਖੁਦ ਕਹਿੰਦੀ ਆ ਕਿ ਮੈਨੂੰ ਜੈਂਟਸ ਦੇ ਬਰਾਬਰ ਹਰ ਚੀਜ਼ ਚਾਹੀਦੀ ਆ, ਪਰ ਜੈਂਟਸ ਨੂੰ ਵੀ ਬਰਾਬਰ ਦੇਵੋ। ਮੈਂ ਖੁਦ ਲੇਡੀਜ਼ ਹੋ ਕੇ ਇਹ ਗੱਲ ਕਹਿੰਦੀ ਆ।
ਮਤਲਬ ਤੁਸੀਂ ਤੁਹਾਡੇ ਕਹਿਣ ਦਾ ਭਾਵ ਹੈ ਕਿ ਲੇਡੀਜ਼ ਨੂੰ ਕਿਤੇ ਨਾ ਕਿਤੇ ਜ਼ਿਆਦਾ ਮਿਲ ਜਾਂਦਾ, ਜੈਂਟਸ ਪਿੱਛੇ ਰਹਿ ਜਾਂਦੇ?
ਹਾਂ, ਰਹਿ ਜਾਂਦਾ। ਇਹ ਕਾਨੂੰਨੀ ਤੌਰ ਤੇ ਆ, ਹਰ ਜਿੱਥੇ ਮਰਜ਼ੀ ਤੁਸੀਂ ਦੇਖ ਲਓ, ਜੈਂਟਸ ਥੋੜਾ ਜਿਹਾ ਪਿੱਛੇ ਰਹਿ ਜਾਂਦਾ ਆ।
ਹੂੰ ਮਤਲਬ ਸਰਕਾਰ ਲੇਡੀਜ਼ ਦੀ ਜ਼ਿਆਦਾ ਮਦਦ ਕਰ ਦਿੰਦੀ ਹੈ।
ਲੇਡੀਜ਼ ਦੀ ਜ਼ਿਆਦਾ ਕਰਦੀ ਆ। ਹਰ ਸੁਣਵਾਈ ਵਿੱਚ ਕੁੜੀ ਦੀ ਪਹਿਲ ਆ, ਉਨੀ ਮੁੰਡੇ ਦੀ ਕਿਉਂ ਨਹੀਂ ਹੈ? ਮੁੰਡੇ ਦੀ ਵੀ ਚਾਹੀਦੀ ਆ।
ਤੇ ਕੀ ਲੱਗਦਾ ਵੀ ਐਤਕੀ ਵੋਟਾਂ ਦੇ ਵਿੱਚ ਇਹ ਮੁੱਦੇ ਜ਼ਿਆਦਾ ਭਾਰੀ ਰਹਿਣਗੇ, ਕੰਮ ਜ਼ਿਆਦਾ ਭਾਰੀ ਰਹਿਣਗੇ, ਪਾਰਟੀਆਂ ਕੰਮ ਭਾਰੀ ਰਹਿਣਗੇ ਜਾਂ ਫਿਰ ਕਿਸੇ ਦਾ ਚਿਹਰਾ ਭਾਰੀ ਰਹੇਗਾ?
ਕੁਛ ਨਹੀਂ ਜੀ, ਇਹ ਤਾਂ ਜਨਤਾ ਤੇ ਡਿਪੈਂਡ ਆ ਸਾਰਾ ਕੁਝ। ਜਨਤਾ ਦਾ ਝੁਕਾਅ ਹੁੰਦਾ ਇੱਕ ਚੰਗੇ ਨੇਤਾ ਵੱਲ, ਸਭ ਨੂੰ ਦੇਖਦੀ ਆ, ਹਰ ਨੂੰ ਇੱਕ ਮੌਕਾ ਦਿੰਦੀ ਆ। ਹੁਣ ਦੇਖੋ, ਅਸੀਂ ਇਹ ਤਾਂ ਸਾਡਾ ਆਪਣਾ ਮਤ ਆ, ਅਸੀਂ ਕਿਹਨੂੰ ਮੌਕਾ ਦੇਣਾ ਆ।
ਠੀਕ ਹੈ, ਸੋ ਕਹਿ ਰਹੇ ਨੇ ਕਿ ਲੋਕਾਂ ਦਾ ਆਪਣਾ ਮਤ ਹੈ, ਪਰ ਬਹੁਤ ਵੱਡੀ ਗੱਲ ਜਿਹੜੀ ਇਹਨਾਂ ਨੇ ਵੀ ਮੁੱਦਾ ਚੁੱਕਿਆ, ਕਹਿੰਦੇ ਕਿ ਮਹਿਲਾਵਾਂ ਨੂੰ ਸਹੂਲਤਾਂ, ਸੁੱਖ ਸਹੂਲਤਾਂ ਮਿਲ ਜਾਂਦੀਆਂ ਨੇ, ਪਰ ਮਰਦਾਂ ਨੂੰ ਸੁੱਖ ਸਹੂਲਤਾਂ ਨਹੀਂ ਮਿਲਦੀਆਂ। ਇਹ ਇੱਕ ਬਹੁਤ ਵੱਡਾ ਮੁੱਦਾ ਚੱਕਿਆ ਗਿਆ ਹੈ। ਸੋ ਇਹ ਕਹਿੰਦੀ ਹੈ ਜਨਤਾ। ਅੱਗੇ ਚੱਲਦੇ ਹਾਂ, ਅੱਗੇ ਵੀ ਲੋਕਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਲੋਕ ਵੀ ਆ ਰਹੇ ਨੇ ਮਾਰਕੀਟ ਦੇ ਵਿੱਚ। ਅ, ਨਮਸਕਾਰ ਸਰ ਜੀ, ਇੱਕ ਕੀ ਨਾਂ ਜੀ ਤੁਹਾਡਾ?
ਚਰਨਦਾਸ।
ਕੀ? ਹਾਂਜੀ?
ਚਰਨਦਾਸ।
ਚਰਨਦਾਸ ਜੀ, ਬੜੇ ਐਕਸਪੀਰੀਅੰਸ ਲੱਗ ਰਹੇ ਹੋ, ਤਜਰਬੇਕਾਰ ਲੱਗ ਰਹੇ ਹੋ। ਚੋਣਾਂ ਦਾ ਸਮਾਂ ਆ ਚੁੱਕਿਆ ਹੋਇਆ ਵਾ ਔਰ ਚੋਣਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਐਤਕੀ ਮੁੱਦੇ ਸਭ ਤੋਂ ਜ਼ਿਆਦਾ ਕਿਹੜੇ ਭਾਰੀ ਪੈ ਸਕਦੇ ਨੇ?
ਇੰਨਾ ਨਹੀਂ ਟਾਈਮ ਹੈਗਾ, ਆ ਜਾ ਜੀ।
ਚਲੋ ਠੀਕ ਹੈ ਜੀ। ਸੋ ਕਹਿ ਰਹੇ ਨੇ ਇਹਨਾਂ ਕੋਲ ਟਾਈਮ ਨਹੀਂ, ਅੱਗੇ ਚੱਲਦੇ ਹਾਂ, ਅੱਗੇ ਲੋਕਾਂ ਨਾਲ ਗੱਲਬਾਤ ਕਰਾਂਗੇ। ਇੱਧਰ ਵੀ ਕੁਝ ਲੋਕ ਬੈਠੇ ਹੋਏ ਨੇ, ਦੁਕਾਨਦਾਰਾਂ ਨਾਲ ਵੀ ਜ਼ਰੂਰ ਗੱਲਬਾਤ ਕਰਨੀ ਜ਼ਰੂਰੀ ਹੋ ਜਾਂਦੀ, ਕਿਉਂਕਿ ਦੁਕਾਨਦਾਰ ਜਿਹੜੇ ਨੇ ਉਹ ਹਰ ਰੋਜ਼ ਲੋਕਾਂ ਦੇ ਨਾਲ ਮਿਲਦੇ ਨੇ, ਜਨਤਾ ਦੇ ਨਾਲ ਮਿਲਦੇ ਨੇ। ਅਹ ਸਰ, ਕੀ ਨਾਂ ਜੀ ਤੁਹਾਡਾ?
ਗੁਲਸ਼ਨ ਕੁਮਾਰ ਜੀ।
ਗੁਲਸ਼ਨ ਜੀ, ਕੀ ਲੱਗਦਾ ਹੈ ਕਿ ਐਤਕੀ ਕਿਹੜੇ ਮੁੱਦੇ ਜਿਹੜੇ ਨੇ ਚੋਣਾਂ ਦੇ ਵਿੱਚ ਸਭ ਤੋਂ ਜ਼ਿਆਦਾ ਭਾਰੂ ਪੈ ਸਕਦੇ ਨੇ ਔਰ ਉਹਨਾਂ ਦਾ ਹੱਲ ਹੋਣਾ ਬਹੁਤ ਜ਼ਰੂਰੀ ਹੈ?
ਬੇਰੋਜ਼ਗਾਰੀ ਦਾ ਜੀ, ਰੋਜ਼ਗਾਰ ਮਿਲਣਾ ਚਾਹੀਦਾ ਜੀ, ਮੇਨ ਤਾਂ ਇਹੀ ਹੈ ਜੀ। ਲੋਕੀ ਥੋੜੀ ਬੇਰੋਜ਼ਗਾਰੀ ਦਾ ਚਾਹੁੰਦੇ ਆ ਕਿ ਵੀ ਉਹ ਰੋਜ਼ਗਾਰ ਮਿਲੇ, ਇਹੀ ਹੈ, ਬਾਕੀ ਤਾਂ ਠੀਕ ਹੀ ਹੈ ਜੀ ਸਾਰਾ ਕੁਝ।
ਪਰ ਸਰਕਾਰਾਂ ਕਹਿੰਦੀਆਂ ਨੇ, ਕਹਿੰਦੇ ਕਿ ਅਸੀਂ ਲੱਖਾਂ ਦੇ ਹਿਸਾਬ ਨਾਲ ਅ, ਰੋਜ਼ਗਾਰ ਦਿੱਤਾ ਹੈ। ਪੰਜਾਬ ਦੀ ਗੱਲ ਕਰੀਏ, ਕਹਿ ਰਹੇ ਨੇ ਕਿ ਚਾਲੀ ਤਰਤਾਲੀ ਹਜ਼ਾਰ ਦੇ ਕਰੀਬ ਰੋਜ਼ਗਾਰ ਦੇ ਦਿੱਤਾ ਗਿਆ ਹੈ। ਕੀ ਫਿਰ ਇਹਦਾ ਮਤਲਬ ਇਹ ਮੰਨੀਏ ਕਿ ਹਰ ਕਿਸੇ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ?
ਨਹੀਂ, ਹਰ ਕਿਸੇ ਨੂੰ ਤਾਂ ਨਹੀਂ ਮਿਲਣੀ ਚਾਹੀਦੀ ਲੋ- ਪਰ ਮ, ਲੋਕੀ ਜਿਹੜਾ ਹੈ ਜ਼ਿਆਦਾਤਰ ਸ- ਸੁਣਨ ਨੂੰ ਆਉਂਦਾ ਹੈ ਬੇਰੋਜ਼ਗਾਰ ਹੈ, ਇਹ ਚੀਜ਼ ਹੈਗੀ ਹੈ ਜੀ। ਮੈਂ ਬਾਕੀ ਤੇ ਕੰਮ ਸਰਕਾਰਾਂ ਦੇ ਬਾਕੀ ਤਾਂ ਠੀਕ ਹੀ ਹੋ ਰਹੇ ਆ, ਥੋੜਾ ਜਿਹਾ ਇਹੀ ਹੈਗਾ ਕਿ ਵੀ ਸਰਕਾਰ ਤੇ ਇਹ ਕਹਿ ਰਹੀ ਹੈ ਕਿ ਮਹਿੰਗਾਈ ਬਾਕੀ ਦੇ ਨਾਲੋਂ ਨਹੀਂ, ਬਾਕੀ ਮੁਲਕਾਂ ਨਾਲੋਂ ਘੱਟ ਹੀ ਹੈ, ਤੇ ਉਸ ਹਿਸਾਬ ਨਾਲ ਤਾਂ ਠੀਕ ਆ।
ਹੂੰ
ਬਾਕੀ ਸਾਨੂੰ ਲੱਗਦੀ ਹੈ ਕਿ ਮਹਿੰਗਾਈ ਇਸ ਵੇਲੇ ਵੀ ਜਿਹੜੀ ਹੈਗੀ ਹੈ, ਮਹਿੰਗਾਈ ਦਾ ਵੀ ਇੱਕ
ਮਤਲਬ ਮਹਿੰਗਾਈ ਦੇ ਉੱਤੇ ਵੀ ਨਕੇਲ ਕੱਸਣ ਦੀ ਲੋੜ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਸੋ ਦੁਕਾਨਦਾਰ ਨੇ, ਦੁਕਾਨਦਾਰ ਦੀ ਗੱਲ ਕਦੀ ਕਹਿੰਦੇ ਅ, ਟਾਲੀ ਨਹੀਂ ਜਾ ਸਕਦੀ, ਕਿਉਂਕਿ ਬਹੁਤ ਸਾਰੀ ਜਨਤਾ ਦੇ ਨਾਲ ਦੁਕਾਨਦਾਰ ਗੱਲ ਕਰਦੇ ਆ, ਬਹੁਤ ਲੋਕਾਂ ਦੇ ਨਾਲ ਦੁਕਾਨਦਾਰ ਗੱਲ ਕਰਦੇ ਆ। ਔਰ ਦੋ ਵੱਡੇ ਮੁੱਦੇ ਇਹਨਾਂ ਵੱਲੋਂ ਵੀ ਕੱਢੇ ਗਏ, ਕਹਿੰਦੇ ਕਿ ਬੇਰੋਜ਼ਗਾਰੀ ਦਾ ਮੁੱਦਾ ਔਰ ਮਹਿੰਗਾਈ ਦਾ ਮੁੱਦਾ ਜਿਹੜਾ ਹੈਗਾ ਸਭ ਤੋਂ ਅਹਿਮ ਤੇ ਵੱਡਾ ਮੁੱਦਾ ਇਸ ਵਕਤ ਦੇਸ਼ 'ਚ ਹੈਗਾ, ਜਿਸ ਦੇ ਉੱਤੇ ਹਰ ਨੇਤਾ ਨੂੰ ਜਿਹੜਾ ਬੋਲਣਾ ਬੇਹੱਦ ਜ਼ਰੂਰੀ ਹੈ। ਅੱਗੇ ਚੱਲਦੇ ਹਾਂ, ਜਾਣਦੇ ਹਾਂ ਕੀ ਕਹਿੰਦੀ ਹੈ ਜਨਤਾ। ਨਮਸਕਾਰ ਸਰ, ਕੀ ਨਾਂ ਜੀ ਆਪਣਾ?
ਮੇਰਾ ਗਿਆਨ ਚੰਦ।
ਗਿਆਨਚੰਦ ਜੀ, ਗਿਆਨਚੰਦ ਜੀ, ਤੁਸੀਂ ਤਜਰਬੇਕਾਰ ਲੱਗ ਰਹੇ ਹੋ, ਸ਼ਾਇਦ ਤੁਸੀਂ ਕੰਮ 'ਚ ਕਿਤੇ ਰੁੱਝੇ ਹੋਏ ਹੋ, ਪਰ ਫਿਰ ਵੀ ਤੁਹਾਡੇ ਦੋ ਮਿੰਟ ਮੈਂ ਲਵਾਂਗਾ। ਚੋਣਾਂ ਆਉਣ ਵਾਲੀਆਂ ਨੇ ਔਰ ਹੁਸ਼ਿਆਰਪੁਰ ਦੇ ਮੁੱਦੇ ਕਿੱਦਾਂ ਦੇਖਦੇ ਹੋ? ਕਿਹੜੇ ਸਭ ਤੋਂ ਵੱਡੇ ਮੁੱਦੇ ਜਿਹੜੇ ਹੁਸ਼ਿਆਰਪੁਰ 'ਚ ਕਹਿ ਲਈਏ ਕਿ ਸੋਲਵ ਹੋਣੇ ਚਾਹੀਦੇ ਨੇ?
ਇਹਦੇ ਬਾਰੇ ਨੌਲੇਜ ਨਹੀਂ ਹੈਗੀ।
ਅੱਛਾ, ਪਰ ਫਿਰ ਵੀ ਕੁਝ ਤਾਂ ਮੁੱਦਾ ਸਮਝਦੇ ਹੋਵੋਗੇ, ਭਾਵੇਂ ਉਹ ਨੌਜਵਾਨਾਂ ਨੂੰ ਲੈ ਕੇ ਕੋਈ ਹੋਵੇ ਜਾਂ ਫਿਰ ਉੱਦਾਂ ਹੋਵੇ।
ਨਹੀਂ।
ਨਹੀਂ, ਠੀਕ ਹੈ ਜੀ। ਸੋ ਅੱਗੇ ਚੱਲਦੇ ਹਾਂ, ਅੱਗੇ ਵੀ ਹੋਰ ਲੋਕ ਖੜੇ ਨੇ, ਇੱਧਰ ਵੀ ਕੁਝ ਯੂਥ ਖੜਾ ਹੈ, ਅ, ਮੁੰਡਿਆਂ ਖੁੰਡਿਆਂ ਨਾਲ ਗੱਲਬਾਤ ਕਰਾਂਗੇ। ਖਾਣਾ ਖਾ ਰਹੇ ਨੇ, ਪਰ ਫਿਰ ਵੀ ਇਹਨਾਂ ਨਾਲ ਗੱਲ ਜ਼ਰੂਰ ਕਰਾਂਗੇ। ਬਾਈ, ਕੀ ਨਾਂ ਜੀ ਤੁਹਾਡਾ?
ਸ਼ਿਵਮ ਆ ਜੀ।
ਸ਼ਿਵਮ, ਅ, ਤੁਸੀਂ ਨੌਜਵਾਨ ਹੋ, ਵੋਟ ਵੀ ਤੁਹਾਡੀ ਬਣੀ ਹੋਏਗੀ ਜ਼ਰੂਰ?
ਹਾਂਜੀ ਹਾਂਜੀ, ਬਣੀ ਹੋਈ।
ਵੋਟਾਂ ਆ ਗਈਆਂ ਨੇ ਔਰ ਕਿੱਦਾਂ ਦੇਖੀਏ ਖਾਸ ਕਰ ਵੋਟਾਂ ਦੇ ਵਿੱਚ ਹੁਣ ਕਿਹੜਾ ਮੁੱਦਾ ਖਾਸ ਕਰ ਨੌਜਵਾਨਾਂ ਲਈ ਜਿਹੜਾ ਬਹੁਤ ਇੰਪੋਰਟੈਂਟ ਹੈਗਾ?
ਹਾਂਜੀ ਹਾਂਜੀ। ਮੁੱਦਾ ਬਾਈ, ਮੁੱਦੇ ਤਾਂ ਬਥੇਰੇ ਆ ਹੁਣ ਹੁਣ ਦੇਖਦੇ ਆ, ਵੋਟ ਸੋਚ ਸਮਝ ਕੇ ਪਾਵਾਂਗੇ ਜਿਹਨੂੰ ਪਾਣੀ ਹੋਏ।
ਹੂੰ ਪਰ ਮੁੱਦਾ ਕਿਹੜਾ ਸਭ ਤੋਂ ਵੱਡਾ ਹੋਈ ਨਾ? ਮੁੱਦੇ ਬਥੇਰੇ ਨੇ, ਪਰ ਇੱਕੋ ਹੀ ਇੱਕ ਮੁੱਦਾ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਹਾਂ ਵੀ ਇਹ ਬਹੁਤ ਇੰਪੋਰਟੈਂਟ ਮੁੱਦਾ ਜਿਹਦਾ ਹੱਲ ਹੋਣਾ ਚਾਹੀਦਾ।
ਮੁੱਦਾ ਬੇਰੁਜ਼ਗਾਰੀ ਦਾ ਹੈ ਭਾਜੀ, ਮੇਨ ਮੁੱਦਾ ਇਹ ਆ।
ਹੂੰ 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 ਹੂੰ
ਬਾਕੀ ਆਹ ਬੰਦਿਆਂ ਨਾਲ ਗੱਲ ਕਰੋ ਤੇ ਬਾਕੀ ਦੇਖਦੇ ਆ, ਹੱਲ ਕਰਦੇ ਆ। ਜਿਹੜੀ ਪਾਰਟੀ ਸਪੋਰਟ ਕਰੂਗੀ, ਉਹਨਾਂ ਨੂੰ ਆਪਾਂ ਵੋਟ ਜ਼ਰੂਰ ਪਾਵਾਂਗੇ।
ਹੂੰ ਮਤਲਬ ਬੇਰੁਜ਼ਗਾਰੀ ਸਭ ਤੋਂ ਵੱਡਾ ਮੁੱਦਾ ਮੰਨਿਆ ਜਾਂਦਾ।
ਹਾਂ, ਬੇਰੁਜ਼ਗਾਰੀ ਮੇਨ ਮੁੱਦਾ ਹੈ।
ਠੀਕ ਹੈ, ਤੁਹਾਡੀ ਨਜ਼ਰ 'ਚ ਕੀ ਲੱਗਦਾ? ਤੁਹਾਡਾ ਪਹਿਲੇ ਨਾਮ ਜਾਨਣਾ ਚਾਹਾਂਗਾ, ਕੀ ਨਾਮ ਤੁਹਾਡਾ?
ਹਰਪ੍ਰੀਤ ਸਿੰਘ।
ਹਰਪ੍ਰੀਤ, ਕਿੱਦਾਂ ਦੇਖਦੇ ਹੋ ਚੋਣਾਂ ਆਉਣ ਵਾਲੀਆਂ ਨੇ ਔਰ ਤੁਹਾਡੀ ਮੁੰਡਿਆਂ ਖਾਸ ਕਰ ਨੌਜਵਾਨਾਂ ਦੀ ਆਵਾਜ਼ ਜਿਹੜੀ ਹੈ ਉਹ ਵੋਟ ਰਾਹੀਂ ਨਿਕਲਣੀ ਹੈ?
ਹਾਂਜੀ, ਆਹੀ ਮੁੱਦਾ ਹੈ ਜੀ, ਬੇਰੁਜ਼ਗਾਰੀ।
ਹੂੰ
ਜਿਹੜੇ ਬਾਹਰ ਜਾ ਰਹੇ ਉਹਨਾਂ ਨੂੰ ਬਾਹਰ ਨਹੀਂ ਜਾਣਾ ਚਾਹੀਦਾ, ਇੱਥੇ ਜੋਬ ਮਿਲਣੀ ਚਾਹੀਦੀ ਹੈ, ਫੇਰ ਬੰਦਾ ਬਾਹਰ ਨਹੀਂ ਜਾਵੇ।
ਮਤਲਬ ਬਾਹਰਲੇ ਮੁਲਕਾਂ 'ਚ ਜਿਹੜਾ ਪਲਾਇਨ ਹੋ ਰਿਹਾ ਉਹਨੂੰ ਰੋਕਣਾ ਜ਼ਰੂਰੀ ਹੈ।
ਰੋਕਣਾ ਜ਼ਰੂਰੀ ਹੈ ਅਤੇ ਇੱਥੇ ਨੌਕਰੀਆਂ ਵੀ ਜ਼ਰੂਰੀ ਹੈ। ਹਾਂਜੀ, ਬਸ।
ਹੂੰ ਤੇ ਕੀ ਲੱਗਦਾ ਹੈ ਫਿਰ, ਹਰ ਕਿਸੇ ਨੂੰ ਤਾਂ ਸਰਕਾਰੀ ਨੌਕਰੀ ਨਹੀਂ ਮਿਲ ਸਕਦੀ, ਹੋਰ ਮੌਕੇ ਕਿੱਦਾਂ ਬਣ ਸਕਦੇ ਨੇ ਨੌਕਰੀਆਂ ਦੇ?
ਆਹ ਜਿੱਦਾਂ ਇਹਨਾਂ ਨੇ ਜਿੱਦਾਂ ਬਿਜਲੀ ਮਾਫ ਕੀਤੀ ਹੈ, ਇਹ ਮਾਫ ਨਹੀਂ ਕਰਨੀ ਚਾਹੀਦੀ, ਇਹਨਾਂ ਨੂੰ ਸੈਲਰੀ ਵਧਾਉਣੀ ਚਾਹੀਦੀ ਆ। ਉਸ ਹਿਸਾਬ ਨਾਲ ਸਾਡਾ ਬਜਟ ਸੈੱਟ ਹੋ ਜਾਵੇ।
ਹੂੰ
ਬੇਸ਼ੱਕ ਬਿੱਲ ਲੈ ਲਵੇ, ਬਿੱਲ ਜੇ ਇਹਨਾਂ ਨੂੰ ਮਾਫ ਕੀਤਾ, ਸਾਡੇ ਤੋਂ ਹੀ ਲੈ ਰਹੇ ਆ ਪੈਸੇ, ਟੈਕਸ ਦੇ ਰਹੇ ਆ, ਸਾਰੇ ਟੈਕਸ ਦੇ ਰਹੇ ਆ।
ਹੂੰ ਹੂੰ ਠੀਕ ਹੈ, ਸੋ ਕਹਿ ਰਹੇ ਨੇ ਕਿ ਮਾਫੀ ਜਿਹੜੀ ਹੈ, ਫਰੀਬੀਜ਼ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ, ਸਸਤਾ ਕਰ ਦੋ ਕਹਿੰਦੇ, ਨੌਜਵਾਨ ਕਹਿ ਰਹੇ ਨੇ ਸਸਤਾ ਕਰ ਦੋ ਜ਼ਿਆਦਾ ਬੈਟਰ ਹੈ। ਇੱਧਰ ਵੀ ਇੱਕ ਸਰ ਖੜੇ ਨੇ, ਜ਼ਰੂਰ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਂ ਜੀ ਆਪਣਾ?
ਹਰਭਜਨ ਸਿੰਘ।
ਹਰਭਜਨ ਸਿੰਘ ਜੀ, ਚੋਣਾਂ ਆਉਣ ਵਾਲੀਆਂ ਨੇ ਔਰ ਚੋਣਾਂ ਦੇ ਵਿੱਚ ਕੀ ਲੱਗਦਾ ਕਿ ਇਸ ਵੇਲੇ ਸਭ ਤੋਂ ਅਹਿਮ ਤੇ ਵੱਡਾ ਮੁੱਦਾ ਕਿਹੜਾ ਚੱਲ ਰਿਹਾ ਹੈ ਜਿਸ ਨੂੰ ਲੈ ਕੇ ਹੁਸ਼ਿਆਰਪੁਰ ਦੇ ਲੋਕ ਬਹੁਤ ਸੁਹਿਰਦ ਨੇ?
ਨੰਬਰ ਇੱਕ ਬੇਰੁਜ਼ਗਾਰੀ,
ਹੂੰ
ਨੰਬਰ ਦੋ ਜਿਹੜੀ ਇਹ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ,
ਹੂੰ
ਅਤੇ ਨੰਬਰ ਤਿੰਨ
ਜੀ
ਇਹ ਮਤਲਬ ਝੂਠੇ ਵਾਅਦੇ ਨਹੀਂ ਕਰਨ, ਜੋ ਕਰਨ ਉਹ ਨਿਭਾਉਣ।
ਹੂੰ ਹੂੰ ਮਤਲਬ ਭਾਵੇਂ ਘੱਟ ਵਾਅਦੇ ਕਰਨ, ਉਹਨੂੰ ਪੂਰਾ ਕਰਨ।
ਉਹਨੂੰ ਪੂਰਾ ਕਰਨ। ਮਤਲਬ ਵਾਅਦੇ ਜਿਹੜੇ ਉਹ ਬਹੁਤ ਜ਼ਿਆਦਾ ਕਰ ਦਿੱਤੇ ਜਾਂਦੇ ਆ ਤੇ ਪੂਰਾ ਕੋਈ ਵੀ ਨਹੀਂ ਹੁੰਦਾ।
ਹੂੰ ਔਰ ਉਹਨਾਂ ਦੇ ਉਹਨਾਂ ਦੇ ਵਿੱਚ ਹੀ ਲੋਕ ਵੋਟਾਂ ਪਾ ਜਾਂਦੇ ਹਨਾ।
ਹਾਂ, ਤੇ ਇਹ ਤਿੰਨ ਕੁ ਜਿਹੜੇ ਮੈਨੂੰ ਹੁਣ ਆਏ ਆ, ਉਹ ਮੈਂ ਤੁਹਾਨੂੰ ਦੱਸ।
ਮਤਲਬ ਤੁਹਾਡੇ ਕਹਿਣ ਦਾ ਭਾਵ ਕਿ ਐਤਕੀ ਚੋਣਾਂ 'ਚ ਵੋਟਾਂ ਮੁੱਦਿਆਂ ਨੂੰ ਜ਼ਿਆਦਾ ਪੈਣਗੀਆਂ, ਕੰਮਾਂ ਨੂੰ ਪੈਣਗੀਆਂ, ਹਨਾ?
ਕੰਮਾਂ।
ਹੂੰ ਪਰ ਲੱਗਦਾ ਕਿ ਐ- ਕੋਈ ਹੈ, ਜੇਕਰ ਗੱਲ ਕਰੀਏ ਕੋਈ ਕੋਈ ਅਜਿਹੀ ਕਹਿ ਲਈਏ ਕਿ ਲੋਕਾਂ ਦੇ ਮਨ ਦੇ ਵਿੱਚ ਕੋਈ ਖਾਸ ਕਰ ਵਲਵਲਾ ਜਿਹੜਾ ਹੋਵੇ ਹੁਸ਼ਿਆਰਪੁਰ ਦੇ ਲੋਕਾਂ ਦੇ ਵਿੱਚ? ਡਿਵੈਲਪਮੈਂਟ ਦਾ ਤੁਸੀਂ ਦੱਸ ਹੀ ਦਿੱਤਾ।
ਹਾਂਜੀ।
ਕੋਈ ਹੋਰ ਵਲਵਲਾ ਹੋਵੇ ਇਹੋ ਜਿਹਾ ਜਿਹੜਾ ਕਿ ਕੇਂਦਰ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ?
ਹਾਂ, ਮੇਨ ਤੇ ਜਿਹੜਾ ਉਹ ਬੇਰੁਜ਼ਗਾਰੀ ਦਾ, ਕਿਉਂਕਿ ਰੁਜ਼ਗਾਰ ਕਿਸੇ ਨੌਜਵਾਨ ਨੂੰ ਕੋਈ ਰੁਜ਼ਗਾਰ ਨਹੀਂ ਹੈ।
ਹੂੰ ਹੂੰ ਨੌਜਵਾਨ ਜਿਹੜੇ ਬਾਹਰ ਨੂੰ ਜਾ ਰਹੇ ਨੇ ਜਾਂ ਫਿਰ ਇੱਥੇ ਵਿਹਲੇ ਘੁੰਮ ਰਹੇ ਨੇ, ਨਸ਼ਾ ਵੀ ਉਤਨਾ ਵਧ ਰਿਹਾ ਹੈ।
ਨਸ਼ੇ ਵੱਧ ਰਹੇ। ਹਾਂ, ਚੌਥਾ ਨੰਬਰ ਜਿਹੜੇ ਨਸ਼ਿਆਂ ਦੀ ਜਿਹੜੀ ਆ ਰੋਕਥਾਮ ਜਿਹੜੀ ਆ ਹੋਣੀ ਚਾਹੀਦੀ।
ਹੂੰ ਸੋ ਨਸ਼ਾ ਵੀ ਇੱਕ ਬਹੁਤ ਵੱਡਾ ਮੁੱਦਾ ਆ ਗਿਆ।
ਹਾਂ ਇਹ ਬਹੁਤ ਵੱਡਾ ਮੁੱਦਾ ਹੈ।
ਪਰ ਇਹ ਕਹਿ ਲਈਏ ਨਾ ਕਿ ਹਰ ਇੱਕ ਮੁੱਦਾ ਕਿਤੇ ਨਾ ਕਿਤੇ ਇੱਕ ਇੱਕ ਮੁੱਦੇ ਨਾਲ ਜੁੜਿਆ ਹੋਇਆ ਹੈ ਨਾ।
ਹਾਂਜੀ।
ਠੀਕ ਹੈ, ਸੋ ਕਹਿ ਰਹੇ ਨੇ ਮੁੱਦੇ ਚਾਰ ਬਹੁਤ ਇੰਪੋਰਟੈਂਟ ਨੇ, ਜਿਨ੍ਹਾਂ ਦੇ ਵਿੱਚ ਇੱਕ ਨਸ਼ੇ ਦਾ ਮੁੱਦਾ, ਬੇਰੋਜ਼ਗਾਰੀ ਦਾ ਮੁੱਦਾ, ਖਾਸ ਕਰਕੇ ਡਿਵੈਲਪਮੈਂਟ ਦਾ ਮੁੱਦਾ। ਕਹਿ ਰਹੇ ਨੇ ਕਿ ਹੁਸ਼ਿਆਰਪੁਰ ਦੇ ਵਿੱਚ ਡਿਵੈਲਪਮੈਂਟ ਜਿਹੜੀ ਆ ਨਹੀਂ ਹੋ ਰਹੀ, ਔਰ ਅਜਿਹੇ ਹੋਰ ਬਹੁਤ ਸਾਰੇ ਮੁੱਦੇ ਨੇ। ਅੱਗੇ ਚੱਲਾਂਗੇ, ਲੋਕਾਂ ਨਾਲ ਗੱਲਬਾਤ ਕਰਾਂਗੇ। ਨੂੰ ਮੂੰਹ ਹੋ ਜਾਓ, ਇਧਰ ਨੂੰ ਕਰ ਲਓ। ਹਾਂਜੀ, ਸਾਡੇ ਨਾਲ ਅਸੀਂ ਮਾਰਕੀਟ 'ਚ ਘੁੰਮ ਰਹੇ ਸੀ, ਹੋਰ ਤਿੰਨ ਨੌਜਵਾਨ ਜਿਹੜੇ ਖਾਸ ਕਰ ਸਾਡੇ ਨਾਲ ਜੁੜੇ ਨੇ। ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸਰ ਮਨਪ੍ਰੀਤ ਕੁਮਾਰ ਹੈ ਜੀ।
ਮਨਪ੍ਰੀਤ ਜੀ, ਕੀ ਲੱਗਦਾ ਹੈ ਕਿ ਐਤਕੀ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਮੁੱਦੇ ਭਾਰੀ ਪੈਣਗੇ, ਚਿਹਰੇ ਭਾਰੀ ਪੈਣਗੇ, ਪਾਰਟੀਆਂ ਭਾਰੀ ਪੈਣਗੀਆਂ ਜਾਂ ਫਿਰ ਕੰਮ ਭਾਰੀ ਪੈਣਗੇ?
ਇਹ ਸਰ ਕਿਸੇ ਤੇ ਵੀ ਮੈਂ ਕਹਿੰਦਾ ਜੀ ਮੁੱਦੇ ਜਿਹੜੇ ਸਹੀ ਹੋਣੇ ਚਾਹੀਦੇ ਜੀ, ਤੇ ਆਟੋਮੈਟਿਕਲੀ ਜਿਹੜੇ ਇਲੈਕਸ਼ਨ ਵਧੀਆ ਹੋਊਗੇ ਜੀ ਫਿਰ। ਬਸ ਇਹੀ ਆ ਬਾਕੀ।
ਪਰ ਹੁਸ਼ਿਆਰਪੁਰ ਦਾ ਜੇ ਮੁੱਦਿਆਂ ਦੀ ਗੱਲ ਕਰਾਂ, ਹੁਸ਼ਿਆਰਪੁਰ 'ਚ ਕਿਹੜੇ ਮੁੱਦੇ ਦੇਖਦੇ ਹੋ ਖਾਸ ਕਰਕੇ?
ਮੇਨ ਆ ਸਰ, ਜਿੱਦਾਂ ਸ਼ਹਿਰ ਦੇ ਵਿੱਚ ਜਿਹੜੇ ਟ੍ਰੈਫਿਕ ਦਾ ਮੇਨ ਹੈਗਾ, ਫਿਰ ਜਿਹੜੇ ਕ੍ਰਾਈਮ ਜਿੱਦਾਂ ਡੇ ਬਾਈ ਡੇ ਵੱਧਦੇ ਆ ਨਾ ਸਰ, ਬਾਕੀ ਕਿਉਂਕਿ ਹਾਂ, ਬਿਲਕੁਲ ਬਿਲਕੁਲ।
ਲਾਅ ਐਂਡ ਆਰਡਰ ਦਾ ਸਭ ਤੋਂ ਵੱਡਾ
ਬਾਕੀ ਇਹ ਨਹੀਂ ਕਿ ਪੁਲਿਸ ਕੰਮ ਨਹੀਂ ਕਰਦੀ, ਮੇਰੇ ਹਿਸਾਬ ਨਾਲ ਕਿ ਹੋਰ ਵੀ ਅੱਗੇ ਸਰ ਯੂਟਿਲਾਈਜ਼ ਕਰਨਾ ਚਾਹੀਦਾ, ਕੰਮ ਕਰਨਾ ਚਾਹੀਦਾ। ਬਾਕੀ ਸਾਡੇ ਬ੍ਰਦਰ
ਹੋਰ ਵੀ ਹੋਰ ਵੀ ਮੌਕੇ ਹੋਣੇ ਚਾਹੀਦੇ ਨੇ। ਬਾਈ, ਤੁਹਾਡਾ ਕੀ ਨਾਂ ਜੀ?
ਨਵੀਨ ਬੱਗਾ।
ਨਵੀਨ ਬੱਗਾ ਜੀ, ਕੀ ਲੱਗਦਾ ਤੁਹਾਨੂੰ ਕਿ ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਹੁਣ ਇਹਨਾਂ ਦੇ ਵਿੱਚ ਕਿਹੜੇ ਮੁੱਦੇ ਜਿਹੜੇ ਨੇ ਜੋ ਕੇਂਦਰ ਤੱਕ ਪਹੁੰਚਣੇ ਚਾਹੀਦੇ ਨੇ, ਕਿਉਂਕਿ ਇਹ ਜਿਹੜੇ ਲੋਕ ਸਭਾ ਚੋਣਾਂ ਨੇ, ਕੇਂਦਰ ਦੇ ਵਿੱਚ ਆਵਾਜ਼ ਉੱਠਣੀ ਹੈ ਇਹਦੀ?
ਭਾਈ, ਮੇਰੇ ਹਿਸਾਬ ਨਾਲ ਤਾਂ ਇਹੀ ਆ ਕਿ ਮਤਲਬ ਸ਼ਹਿਰ ਦੇ ਵਿੱਚ ਤਰੱਕੀ ਹੋਣੀ ਚਾਹੀਦੀ ਨਵੀਂ, ਜਿੱਦਾਂ ਰੇਲਵੇ ਦਾ ਹੈਗਾ ਕੋਈ ਸਾਡੇ ਇੱਥੋਂ ਅੱਗੇ, ਮਤਲਬ ਜਿਹੜਾ ਹੁਸ਼ਿਆਰਪੁਰ ਤੋਂ ਸਿਰਫ ਜਲੰਧਰ ਤੱਕ ਆ, ਮਤਲਬ ਅੱਗੇ ਕਿਤੇ ਰੇਲਵੇ ਦਾ ਟਰੈਕ ਵਧਣਾ ਚਾਹੀਦਾ, ਕੋਈ ਪੁਲ ਵਗੈਰਾ ਮਤਲਬ ਪੈਣਾ ਚਾਹੀਦਾ ਆ, ਮਤਲਬ ਇਹ ਚੀਜ਼ਾਂ ਮੇਰੇ ਹਿਸਾਬ ਨਾਲ ਤਾਂ।
ਡਿਵੈਲਪਮੈਂਟ ਦਾ ਮੇਨ ਤੁਸੀਂ ਕਹਿ ਰਹੇ ਹੋ, ਤਰੱਕੀ ਜਿਹੜੀ ਹੁੰਦੀ ਹੈ, ਸ਼ਹਿਰੀ ਤਰੱਕੀ ਹੁੰਦੀ ਹੈ। ਮਤਲਬ ਤੁਸੀਂ ਕਹਿ ਰਹੇ ਹੋ ਟ੍ਰੇਨ ਦਾ ਜਿਹੜਾ ਟਰੈਕ ਹੋਣਾ ਚਾਹੀਦਾ, ਰੇਲਵੇ ਦਾ ਮੁੱਦਾ ਹੋਣਾ ਚਾਹੀਦਾ, ਹਨਾ? ਪਰ ਰੇਲਵੇ ਦਾ ਮੁੱਦਾ ਕਿਉਂਕਿ ਉਹ ਵੀ ਕੇਂਦਰ ਨਾਲ ਜੁੜਿਆ ਹੋਇਆ, ਲੱਗਦਾ ਕਿ ਕਿਨ- ਕਿਸ ਤਰੀਕੇ ਦੇ ਨਾਲ ਉਹਦਾ ਅਸਰ ਕੀ ਕੀ ਪੈਂਦਾ ਹੁਸ਼ਿਆਰਪੁਰ ਦੇ ਉੱਤੇ?
ਸਰ, ਇਹ ਮਤਲਬ ਜੇ ਇਹੀ ਟਰੈਕ ਅੱਗੇ ਊਨੇ ਨੂੰ ਲੱਗ ਜਾਂਦਾ ਤਾਂ ਉਹਦਾ ਪਲੱਸ ਪਲੱਸ ਪੁਆਇੰਟ ਹੀ ਆ ਆਪਾਂ ਨੂੰ, ਸਾਡੇ ਮਤਲਬ
ਅੱਗੇ ਸਰ
ਹੂੰ
ਸਾਡੀ ਸ਼ਹਿਰ ਦੀ ਤਰੱਕੀ ਵਧੇਗੀ, ਰੋਜ਼ਗਾਰ
ਹੂੰ
ਇੰਡਸਟਰੀ ਵਧੇਗੀ, ਰੋਜ਼ਗਾਰ ਵਧੇਗਾ।
ਵਧੇਗਾ, ਇੰਡਸਟਰੀ ਵਧੇਗੀ, ਰੋਜ਼ਗਾਰ ਵਧੇਗਾ, ਇਹ ਪਲੱਸ ਪੁਆਇੰਟ ਹੈਗਾ।
ਹੂੰ ਹੂੰ ਮਤਲਬ ਕਹਿੰਦੇ ਹੋ ਕਿ ਇੱਕ ਮੁੱਦਾ ਹੱਲ ਹੁੰਦਾ, ਉਹਨਾਂ ਕਈ ਮੁੱਦੇ ਹੱਲ ਹੋ ਜਾਣਗੇ, ਹਨਾ?
ਕਈ ਹੱਲ ਕਈ ਹੱਲ ਹੋਣੇ ਆ ਜੀ।
ਹਾਂ, ਤੇ ਫਿਰ ਕੀ ਲੱਗਦਾ ਕਿ ਐਤਕੀ ਲੋਕ, ਜੇ ਤੁਸੀਂ ਮੁੱਦੇ ਵੀ ਦੱਸਦੇ ਹੋ, ਸਭ ਕੁਝ ਦੱਸਦੇ ਹੋ, ਲੋਕ ਵੋਟ ਚਿਹਰੇ ਨੂੰ ਦੇਖ ਕੇ ਪਾਉਣਗੇ, ਪਾਰਟੀ ਨੂੰ ਦੇਖ ਕੇ ਪਾਉਣਗੇ, ਕਿ ਭਰੋਸਾ ਕਿਸ ਤੇ ਕਰਨਗੇ?
ਸਰ ਜਿਹੜਾ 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 ਕੰਮ ਕਰੇਗਾ ਜੀ, ਜਿਹਨੇ
ਹੂੰ
ਵੋਟ ਉਹਨੂੰ ਪਏ।
ਪਹਿਲਾਂ ਕੰਮ ਕੀਤਾ ਹੈ, ਵੋਟ ਉਹਨੂੰ ਪਏਗੀ ਸਰ, ਮੇਰੇ ਹਿਸਾਬ ਨਾਲ ਤਾਂ।
ਹੂੰ ਠੀਕ ਹੈ। ਸੋ ਤੁਹਾਨੂੰ ਮਨਪ੍ਰੀਤ ਕੀ ਲੱਗਦਾ?
ਨਹੀਂ, ਬਿਲਕੁਲ ਸਰ, ਇਹੀ ਆ, ਕਿਉਂਕਿ ਪਹਿਲੇ ਵੀ ਹੁਸ਼ਿਆਰਪੁਰ 'ਚ ਜਿੰਨੀ ਵਾਰੀ ਵੋਟ ਪਈ ਆ, ਕਿਉਂਕਿ ਜਿਹੜੇ ਬਹੁਤ ਵਧੀਆ ਵਧੀਆ ਜਿੱਦਾਂ ਸਾਡੇ ਪਹਿਲੇ ਵੀ ਜਿੱਤ ਕੇ ਗਏ ਨੇ ਇੱਥੋਂ ਸੋਮ ਪ੍ਰਕਾਸ਼ ਜੀ ਗਏ ਨੇ, ਉਸ ਤੋਂ ਪਹਿਲਾਂ ਅ, ਸਾਂਪਲਾ ਜੀ ਹੁਣੇ ਜਿੱਤ ਕੇ ਗਏ ਸੀਗੇ ਸਰ, ਤੇ ਸੂਦ ਸਰ ਹੋਏ ਪਹਿਲਾਂ।
ਹੂੰ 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 ਹੂੰ
ਮਤਲਬ ਅਸੀਂ ਪਾਰਟੀ ਇੱਕ ਅਲੱਗ ਮੈਟਰ ਹੈ, ਬਟ ਸਰ ਬੰਦਾ ਉਦੋਂ ਮੈਟਰ ਕਰਦਾ ਜਦੋਂ ਕੰਮ ਕਰਕੇ ਦਿਖਾਉਂਦੇ ਆ, ਹਨਾ?
ਹੂੰ ਹੂੰ
ਚਾਹੇ ਕਿਸੇ ਨੇ ਟ੍ਰੇਨ ਚਲਵਾਈ ਸੀ, ਏਅਰਪੋਰਟ ਚਲਵਾਇਆ, ਤਾਂ ਸਰ ਜਿਹੜੀ ਫਲਾਈਟ ਚੱਲੀ ਸੀਗੀ, ਮਤਲਬ ਕਾਫੀ ਕਾਫੀ ਜਿੱਦਾਂ ਇੰਡਸਟਰੀ ਜਿਹੜੀ ਅ, ਕਾਫੀ ਡਿਵੈਲਪ ਹੋਈ ਸੀਗੀ, ਹੁਣ ਫੇਰ ਰੁਕ ਗਈ ਦੁਬਾਰਾ ਨਾ।
ਹੂੰ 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 ਕਿਉਂਕਿ ਹੁਸ਼ਿਆਰਪੁਰ ਦੇ ਨਜ਼ਦੀਕ ਆਦਮਪੁਰ ਏਅਰਪੋਰਟ ਪੈਂਦਾ ਹੈ, ਇੰਡਸਟਰੀ ਤੁਸੀਂ ਕਹਿ ਰਹੇ ਹੋ, ਉਹਨੇ ਵੀ ਅਸੀਂ ਲੋਕਾਂ ਨਾਲ ਗੱਲ ਕਰਾਂਗੇ, ਇੰਡਸਟਰੀ ਦਾ ਘਾਟਾ ਕਹਿੰਦੇ ਕਾਫੀ ਹੈ ਇੱਥੇ।
ਬਿਲਕੁਲ ਬਿਲਕੁਲ, ਹਾਂਜੀ, ਹਾਂ ਬਿਲਕੁਲ ਸਰ, ਹਾਂਜੀ, ਪਹਿਲੇ ਬਿਲਕੁਲ ਮੈਂ ਹੁਣ ਹੁਣ ਤਾਂ ਫੇਰ ਥੋੜਾ ਬਹੁਤ ਚੱਲ ਪਿਆ ਸਰ।
ਹੂੰ
ਮਤਲਬ ਪਹਿਲੇ ਜਦੋਂ ਦੇਖੀਏ, ਪਹਿਲੇ ਨਾਲੋਂ ਤਾਂ ਫਰਕ ਪਿਆ ਕਿ ਨਹੀਂ?
ਹੂੰ
ਫਰਕ ਪਿਆ।
ਬਿਲਕੁਲ ਸਰ ਫਰਕ, ਕਿਉਂਕਿ ਮੈਂ ਤਾਂ ਜੀ ਹੁਣੇ ਹੀ ਬਾਹਰੋਂ ਹੀ ਆਇਆ ਸਰ, ਇਹਨਾਂ ਨੂੰ ਪਤਾ ਬੈਟਰ।
ਕਰੋਨਾ ਤੋਂ ਬਾਅਦ ਕਰੋਨਾ ਕਰੋਨਾ ਤੋਂ ਬਾਅਦ ਕਾਫੀ ਕੰਮ ਰੁਕ ਗਿਆ ਸੀਗਾ ਨਾ, ਹੁਣ ਥੋੜਾ ਸਟਾਰਟ ਹੋਇਆ ਆ।
ਹੂੰ ਹੂੰ
ਬਾਕੀ ਜੇ ਕੁਝ ਹੋਰ ਪਲੱਸ ਕਰਦੇ ਆ ਤਾਂ ਹੋਰ ਮਤਲਬ ਜਨਤਾ ਨੂੰ ਪਲੱਸ ਪੁਆਇੰਟ ਮਿਲੇਗਾ, ਤਾਂ ਹੀ ਆ ਸਰ ਕੁਝ ਹੋਏਗਾ ਅਪਗ੍ਰੇਡ ਹੋਏਗਾ।
ਹੂੰ ਹੂੰ ਠੀਕ ਹੈ। ਤੇ ਇੱਧਰ ਵੀ ਇੱਕ ਬਾਈ ਜੀ ਖੜੇ। ਬਾਈ, ਤੁਹਾਡਾ ਕੀ ਨਾਮ ਹੈ ਜੀ?
मैं तो दिल्ली से आया हूँ सर।
अच्छा, दिल्ली से आए हो, फिर तो और बढ़िया बात है। दिल्ली के बाद जो आप तो राजधानी से हो, राजधानी में कौन से मुद्दे देखते हो जो इस वक्त हल होने चाहिए?
तो मैं तो यहाँ से भी जी जी।
दिल्ली में तो लोकसभा चलनी है।
दिल्ली में तो देखिए, वहाँ तो शिक्षा व्यवस्था स्ट्रांग होना चाहिए, महिलाएं का सुरक्षा मेन होना चाहिए, बेरोजगारी का मुद्दा होना चाहिए, जो कि सभी को रोजगार मिले, मेन तो यही है मुद्दा, तो यही होना भी चाहिए।
हम्म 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 हम्म
जो भी गवर्नमेंट मौजूदा सरकार अगर वहाँ से अगर अच्छा कर पा रही है तो उनको वोट देना चाहिए, बिल्कुल।
हम्म हम्म मतलब जो काम कर रहा है उसको देना चाहिए।
हमारा तो यही मुद्दा होना बिल्कुल होना, कंटिन्यूअस उसको लाना चाहिए बिल्कुल।
ठीक है, पर क्योंकि दिल्ली से सरकार चलती है ना, कहते हैं कोई भी सरकार चलती है, कहते दिल्ली से चलेगी अब तो।
नहीं, दिल्ली से तो चलती है ऐसी बात, लेकिन अपना स्टेट का अपनी पावर है, अपना ऑटोनॉमस पावर है।
हम्म हम्म
अगर Punjab में हो तो Punjab का अपनी पावर है और होना भी चाहिए, यही तो डेमोक्रेसी है।
हम्म तो क्योंकि लोकसभा की चुनाव है तो वो तो फिर दिल्ली की बात ही चलेगी, है ना?
जी जी, वो तो बिल्कुल है, तो है ही, कहीं तो पर्सनल से है ही सर, बिल्कुल।
ਠੀਕ ਹੈ। ਸੋ ਕਹਿ ਰਹੇ ਨੇ ਕਿ ਮੁੱਦੇ ਜਿਹੜੇ ਨੇ, ਮੁੱਦਿਆਂ ਨੂੰ ਵੋਟਾਂ ਪੈਣਗੀਆਂ। ਮੁੱਦਿਆਂ ਨੂੰ ਵੋਟਾਂ ਮਤਲਬ ਜੇ ਕੰਮ ਹੋਏ ਹੋਣਗੇ ਤਾਂ ਹੀ ਵੋਟਾਂ ਪੈਣਗੀਆਂ, ਜੇ ਕੰਮ ਚੱਲੇ ਹੋਣਗੇ ਤਾਂ ਹੀ ਵੋਟਾਂ ਪੈਣਗੀਆਂ। ਇੱਧਰ ਵੀ ਦੋ ਬਾਈ ਜੀ ਨੇ ਖੜੇ ਨੇ, ਜ਼ਰੂਰ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਮੁੱਦੇ ਕਿਸੇ ਨੇ। ਬਾਈ ਜੀ, ਇੱਕ ਮਿੰਟ ਰੁਕ ਜਾਓ, ਕੁਛ ਨਹੀਂ ਹੁੰਦਾ, ਇੱਕ ਮਿੰਟ ਗੱਲ ਕਰਾਂਗੇ ਜੀ। ਚਲੋ ਠੀਕ ਹੈ। ਸੋ ਕਹਿ ਰਹੇ ਨੇ ਕਿ ਇਹਨਾਂ ਨੇ ਜਾਣਾ ਹੈ ਔਰ ਮੁੱਦੇ ਖਾਸ ਕਰ ਜੇਕਰ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ ਤਾਂ ਕਈ ਮੁੱਦੇ, ਜਿਨ੍ਹਾਂ ਵਿੱਚ ਇੱਕ ਸਟੇਸ਼ਨ ਦਾ ਸਭ ਤੋਂ ਵੱਡਾ ਮੁੱਦਾ ਦੱਸਿਆ, ਕਹਿੰਦੇ ਕਿ ਡਿਵੈਲਪਮੈਂਟ ਬਹੁਤ ਜ਼ਰੂਰੀ ਹੈ, ਸਟੇਸ਼ਨ ਕਹਿੰਦੇ ਬਣਨਾ ਚਾਹੀਦਾ, ਸਟੇਸ਼ਨ ਬਣੇਗਾ ਤੇ ਰੋਜ਼ਗਾਰ ਵਧੇਗਾ। ਇੰਡਸਟਰੀਜ਼ ਦਾ ਮੁੱਦਾ ਦੱਸਿਆ ਜਾ ਰਿਹਾ, ਕਹਿੰਦੇ ਕਿ ਇੱਥੇ ਇੰਡਸਟਰੀ ਨਹੀਂ ਹੈਗੀ, ਰੋਜ਼ਗਾਰ ਉਸ ਨਾਲ ਵੀ ਵਧੇਗਾ। ਹੋਰ ਕਈ ਅਜਿਹੇ ਮੁੱਦੇ ਨੇ ਜੋ ਕਿ ਹੁਸ਼ਿਆਰਪੁਰ ਦੇ ਲੋਕਾਂ ਨੇ ਦੱਸੇ ਨੇ ਔਰ ਉਮੀਦ ਹੈ ਕਿ ਜਿਹੜੇ ਮੁੱਦੇ ਅਸੀਂ ਹੁਸ਼ਿਆਰਪੁਰ ਦੇ ਆਵਾਜ਼, ਜੋ ਹੁਸ਼ਿਆਰਪੁਰ ਦੀ ਜਨਤਾ ਕਹਿੰਦੀ ਹੈ, ਉਹ ਆਵਾਜ਼ ਉਹਨਾਂ ਉਮੀਦਵਾਰਾਂ ਤੱਕ ਪਹੁੰਚੇਗੀ ਜੋ ਕਿ ਇੱਥੇ ਦੇ ਨੁਮਾਇੰਦੇ ਬਣ ਕੇ ਇਸ ਵਕਤ ਲੋਕਾਂ 'ਚ ਆਉਣਗੇ ਔਰ ਜੋ ਵਾਅਦੇ ਲੋਕਾਂ ਦੇ ਨਾਲ ਕਰਨਗੇ, ਉਹ ਇਹਨਾਂ ਮੁੱਦਿਆਂ ਦੇ ਮੱਦੇਨਜ਼ਰ ਹੀ ਕਰਨਗੇ, ਤਾਂ ਜੋ ਵੋਟ ਜਿਹੜੀ ਹੈ ਉਹ ਭਰੋਸੇ ਨੂੰ ਪੈ ਸਕੇ। ਔਰ ਸਾਰੀ ਦਰਸ਼ਕਾਂ ਨੂੰ ਅਸੀਂ ਇਹੀ ਅ, ਅਪੀਲ ਕਰਾਂਗੇ ਕਿ ਵੋਟ ਦਾ ਹੱਕ ਅਦਾ ਕਰਨ ਜ਼ਰੂਰ ਜਾਇਓ, ਕਿਉਂਕਿ ਇਹ ਇੱਕ ਅਜਿਹਾ ਹੱਕ ਹੈ ਜਿਸ ਨੂੰ ਕਿ ਬਹੁਤ ਔਖਾ ਲਿਆ ਗਿਆ ਔਰ ਇਸ ਹੱਕ ਦੀ ਅਦਾਇਗੀ ਜਿਹੜੀ ਹੈ ਉਹ ਬੇਹੱਦ ਜ਼ਰੂਰੀ ਹੈ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਇੰਦਰੁਲਾ, Living India News, ਹੁਸ਼ਿਆਰਪੁਰ।